ਸਾਲ ਦੇ ਵਿੱਚ ਇੱਕ ਐਸਾ ਦਿਨ ਆਉਂਦਾ ਹੈ ਜਿਸ ਦਿਨ ਕਾਫੀ ਜ਼ਿਆਦਾ ਖੁਸ਼ੀਆਂ ਹੁੰਦੀਆਂ ਨੇ, ਪਰਿਵਾਰਕ ਮੈਂਬਰਾਂ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀਆਂ ਹੁੰਦੀਆਂ ਨੇ। ਜਨਮ ਦਿਨ ਦਾ ਦਿਨ, ਜਨਮ ਦਿਨ ਵਾਲੇ ਦਿਨ ਇੱਕ ਨੌਜਵਾਨ ਦੀ ਜਿਹੜੀ ਆ ਉਹ ਮੌਤ ਹੋ ਗਈ ਸੜਕੀ ਹਾਦਸੇ ਦੇ ਵਿੱਚ। ਪਿੰਡ ਦਾ ਨੌਜਵਾਨ, ਪਿੰਡ ਮਾਣਕਵਾਲ ਦਾ ਨੌਜਵਾਨ ਰਵੀ ਰਾਏ, ਜਿਸ ਨੇ ਆਪਣੇ ਪਿੰਡ ਦਾ ਕਾਫੀ ਜ਼ਿਆਦਾ ਨਾਮ ਰੋਸ਼ਨ ਕੀਤਾ ਕ੍ਰਿਕਟ ਦੇ ਵਿੱਚ ਚੰਗਾ ਨਾਮ ਕਮਾ ਕੇ। ਸੋ ਮੇਰੇ ਪਿੱਛੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਰਵੀ ਰਾਏ ਨੌਜਵਾਨ ਨੇ ਕ੍ਰਿਕਟ ਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਉਪਲਬਧੀਆਂ ਪ੍ਰਾਪਤ ਕੀਤੀਆਂ, ਟਰੋਫੀਜ਼ ਜਿਹੜੀਆਂ ਨੇ, ਮੈਡਲਸ ਜਿਹੜੇ ਪ੍ਰਾਪਤ ਕੀਤੇ। ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਸੜਕੀ ਹਾਦਸੇ ਕਰਕੇ ਉਸ ਦੀ ਮੌਤ ਹੋ ਗਈ। ਤੇ ਪਿੰਡ ਦੇ ਵਿੱਚ ਅੱਜ ਅੰਤਿਮ ਅਰਦਾਸ ਦੇ ਉੱਤੇ ਅ, ਕਾਫੀ ਜਿਹੜੇ ਨੌਜਵਾਨ ਨੇ ਉਸ ਦੇ ਨਾਲ ਜਿਨ੍ਹਾਂ ਨੇ ਖੇਡਾਂ ਖੇਡੀਆਂ ਅਤੇ ਹੋਰ ਜਿਹੜੇ ਲੋਕ ਨੇ ਉਹ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਨੌਜਵਾਨ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚ ਰਹੇ ਨੇ। ਕੀ ਕੁਝ ਸੁਪਨੇ ਸੀ ਉਸ ਨੌਜਵਾਨ ਦੇ, ਕਿਸ ਤਰੀਕੇ ਦੇ ਨਾਲ ਉਸਨੇ ਅ, ਕ੍ਰਿਕਟ ਦੇ ਵਿੱਚ ਚੰਗਾ ਨਾਮ ਕਮਾਇਆ ਤੇ ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ, ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਦੇ ਨਾਲ ਤੇ ਉਹਨਾਂ ਦੇ ਦੋਸਤਾਂ ਦੇ ਨਾਲ। ਸੋ ਸਾਡੇ ਨਾਲ ਰਵੀ ਰਾਏ ਦੇ ਮਾਤਾ ਪਿਤਾ ਮੌਜੂਦ ਨੇ। ਸਰ, ਕੀ ਹੋਇਆ ਕੀ ਸੀ? ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ, ਇਹ ਭਾਣਾ ਕਿਵੇਂ ਵਾਪਰਿਆ?
ਹਾਂਜੀ,
ਇਹ ਭਾਣਾ ਕਿਵੇਂ ਵਾਪਰਿਆ?
ਇਹ ਸਾਡਾ ਮੁੰਡਾ ਮੰਨ ਲਓ ਇਹ ਲਾਈਫ ਕਰਦਾ ਸੀਗਾ ਜੀ ਟੂਰਨਾਮੈਂਟ ਦੀ, ਅੱਗੇ ਵੀ ਜਾਂਦਾ ਸੀਗਾ ਅਤੇ ਲਾਈਫ ਕਰਕੇ ਆ ਰਿਹਾ ਸੀਗਾ ਜੀ, ਜੋ ਭਾਣਾ ਵਾਪਰਿਆ ਜੀ। ਹਾਂਜੀ,
ਐਕਸੀਡੈਂਟ ਹੋਇਆ?
ਹਾਂਜੀ, ਅਜੇ ਪੂਰਾ ਕਲੀਅਰ ਨਹੀਂ ਹੋਇਆ ਜੀ, ਮੰਨ ਲਓ ਕਹਿਣ ਦਾ ਮਤਲਬ।
ਜੀ।
ਹਾਂਜੀ ਹਾਂਜੀ।
ਸੋ ਕਿਵੇਂ ਦੇਖਦੇ ਹੋ, ਮਤਲਬ ਇੰਨੇ ਕ੍ਰਿਕਟ ਦੇ ਵਿੱਚ ਚੰਗਾ ਨਾਮ ਕਮਾਇਆ ਤੁਹਾਡੇ ਪੁੱਤ ਨੇ, ਤੁਹਾਡਾ ਵੀ ਨਾਮ ਰੋਸ਼ਨ ਕੀਤਾ, ਪਿੰਡ ਦਾ ਨਾਮ ਰੋਸ਼ਨ ਕੀਤਾ, ਕੀ ਕੁਝ ਸੁਪਨੇ ਸੀ ਪੁੱਤ ਦੇ?
ਦੇਖੋ ਜੀ, ਬੱਚਾ ਪਹਿਲਾਂ ਤੋਂ ਜਦੋਂ ਪੰਜਵੀਂ ਛੇਵੀਂ ਸੀਗਾ ਅਤੇ ਇਹਨੂੰ ਕ੍ਰਿਕਟ ਦਾ ਸ਼ੌਂਕ ਪੈ ਗਿਆ ਜੀ। ਹੌਲੀ ਹੌਲੀ ਮੰਨ ਲਓ ਵੱਡੀਆਂ ਗੇਮਾਂ 'ਚ ਜਾਣ ਲੱਗ ਗਿਆ, ਪਿੰਡਾਂ 'ਚ ਹੋਰ ਮੁੰਡਿਆਂ ਨਾਲ ਟੀਮਾਂ ਬਣਾ ਲਈਆਂ ਜੀ ਇਹਨਾਂ ਨੇ। ਹੌਲੀ ਹੌਲੀ ਇਹਨੇ ਮੰਨ ਲਓ ਵੱਡੇ ਸੰਪਰਕ 'ਚ ਕੰਮ ਕਰਨ ਲੱਗ ਗਿਆ ਜੀ ਅਤੇ ਕਾਫੀ ਆਪਣੇ ਐਥਲੀਟਾਂ ਤੁਸੀਂ ਦੇਖ ਹੀ ਰਹੇ ਹੋ ਜਿਹੜੇ ਨਾਮ ਵਗੈਰਾ ਜਿੱਤ ਕੇ ਲਿਆਉਂਦਾ ਸੀਗਾ ਅਤੇ ਪਿੰਡ ਦਾ ਕਾਫੀ ਮੰਨ ਲਓ ਰੋਸ਼ਨ, ਪਿੰਡ ਦਾ ਨਾਮ ਬੋਲ ਕੇ ਇਹਨੂੰ ਮਿਲਦਾ ਸੀਗਾ ਨਾਮ ਜੀ। ਹਾਂਜੀ, ਬਹੁਤ ਹਾਂਜੀ।
ਮਾਤਾ ਜੀ, ਕੀ ਕੁਝ ਸੁਪਨੇ ਸੀਗੇ ਪੁੱਤ ਦੇ? ਅੱਜ ਪੁੱਤ ਵਿਛੋੜਾ ਦੇ ਕੇ ਤਾਂ ਚਲਾ ਗਿਆ, ਪਰ ਯਾਦਾਂ ਜਿਹੜੀਆਂ ਨੇ ਉਹ ਹਮੇਸ਼ਾ ਜ਼ਿੰਦਾ ਰਹਿੰਦੀਆਂ ਨੇ।
ਉਹ ਤਾਂ ਜੀ ਦੇਖੋ ਜੀ, ਕੰਡਕਟਰ ਸੀਗਾ, ਖਿਲਾਰੀ ਸੀਗਾ, ਬੱਚੇ ਲਿਜਾਂਦੇ ਸੀ ਉਹਨੂੰ, ਚਲਾ ਖੇਡ ਕੇ ਆਉਂਦਾ ਸੀਗਾ, ਲਾਈਫ ਕਰਨ ਲੱਗ ਗਿਆ ਸੀ। ਪਹਿਲਾਂ ਛੋਟੇ ਤੋਂ ਜਾਣੀ ਵੱਡਾ ਹੋਇਆ ਲਾਈਫ ਕਰਨ ਲੱਗਿਆ ਅਤੇ ਲਾਈਫ ਕਰਦਾ ਕਰਦਾ ਆਹ ਭਾਣਾ ਵਰਤ ਗਿਆ। ਇਹ ਸਾਨੂੰ ਕੋਈ ਪਤਾ ਨਹੀਂ ਸੀਗਾ ਵੀ ਇਹੋ ਜਿਹੀ ਭਾਣਾ ਵਰਤਿਆ ਜਾਊਗਾ, ਪਰ ਚਲਿਆ ਗਿਆ ਸੀ ਖੇਡਣ, ਸਵੇਰੇ ਸੱਤ ਵਜੇ ਗਿਆ ਵਾ, ਸ਼ਾਮੀ ਵਾਪਸ ਨਹੀਂ ਆਇਆ ਅਤੇ ਫੋਨ ਕਰਦੇ ਰਹੇ, ਨਹੀਂ ਮਿਲਿਆ ਸਾਨੂੰ। ਇਹ ਸਾਨੂੰ ਕੋਈ ਪਤਾ ਨਹੀਂ ਵੀ ਇਹਨਾਂ ਨੇ ਕੀ ਗਾਹਾਂ ਇਹਨੇ ਕਰਨੀ। ਜਦ ਹੁਣ ਜਿਉਂਦਾ ਰਹਿੰਦਾ ਤੇ ਤਾਂ ਹਾਂ ਆਪਦਾ ਚੱਕਦਾ ਹੀ ਨਾਂ ਉੱਚਾ, ਜਿੰਨ ਤੇ ਹੁਣ ਇੰਨਾ ਨਾਂ ਚੱਕਿਆ ਇਹਨੇ ਆਪਦਾ, ਤੇ ਕਰਦਾ ਰਿਹਾ ਵਾ ਲਾਈਫ, ਸਭ ਕੁਛ ਕਰਦਾ ਹੈ, ਬੱਚਿਆਂ ਨਾਲ ਜਾਂਦਾ ਰਿਹਾ, ਕੰਮ ਕਰਦਾ ਸੀ ਆਪਦਾ, ਜਾਣੀ ਸਹਿਯੋਗ ਸਾਰਾ ਸੀਗਾ ਬੱਚਿਆਂ ਦੇ ਨਾਲ, ਸਾਰਾ ਕੁਛ ਕਰਦਾ ਸੀਗਾ। ਤੇ ਇਹ ਕੋਈ ਪਤਾ ਨਹੀਂ ਸੀ ਵੀ ਸਾਡਾ ਸਾਡੇ ਨਾਲ ਭਾਣਾ ਵਰਤ ਜੂਗਾ। ਬੱਚਾ ਖਲੋਤਾ ਸੀ ਮੇਰਾ, ਜਾਣੀ ਲਾਇਕ ਸੀ, ਬਹੁਤ ਇਮਾਨਦਾਰ ਸੀ, ਸਾਨੂੰ ਇਹਨਾਂ ਤੇ ਤੇ ਮਾਣ ਸੀਗਾ ਸਾਨੂੰ, ਸੋ ਸੀਗਾ, ਪਰ ਸਾਡਾ ਮੇਰਾ ਬੱਚਾ ਨਹੀਂ ਰਿਹਾ ਦੁਨੀਆ।
ਪਰਿਵਾਰ ਦੇ ਵਿੱਚ ਇੱਕੋ ਇੱਕ ਹੀ ਮੁੰਡਾ ਸੀ?
ਹਾਂਜੀ, ਖਲੋਤਾ ਸੀ ਮੇਰਾ ਇੱਕ ਪੁੱਤ, ਤੇ ਜਨਮ ਦਿਨ ਸੀਗਾ ਨਾਲ ਉਹਦੇ ਹੀ, ਤੇਰੇ ਆਹ ਭਾਣਾ ਵਰਤ ਗਿਆ।
ਸੋ ਜਨਮ ਦਿਨ ਜਦੋਂ ਹੁੰਦਾ, ਇੰਨੀਆਂ ਖੁਸ਼ੀਆਂ ਹੁੰਦੀਆਂ ਨੇ, ਤਾਂ ਕੀ ਕੁਝ ਮਤਲਬ ਘਰ ਦੇ ਵਿੱਚ ਖੁਸ਼ੀਆਂ ਮਨਾਉਣੀਆਂ ਹੁੰਦੀਆਂ ਨੇ, ਪਲੈਨਿੰਗ ਕੀਤੀ ਜਾਂਦੀ ਹੁੰਦੀ ਹੈ,
ਹਾਂਜੀ, ਇੰਨੀਆਂ ਖੁਸ਼ੀਆਂ ਉਹਨੇ ਕਰੀਆਂ ਮੇਰੇ ਨਾਲ, ਜਾਣੀ ਖੁਸ਼ੀਆਂ ਉਹਨੂੰ ਜਾਣੀ ਚਾਅ ਬਹੁਤ ਸੀ। ਪੰਦਰਾਂ ਦਿਨ ਤੋਂ ਜਾਣੀ ਆਪਾਂ ਸ਼ਗਨ ਪਾਇਆ ਸੀ ਬੱਚ ਤੇ ਰਿਸ਼ਤਾ ਰਿਸ਼ਤਾ ਤੈਅ ਕਰਤਾ ਸੀ ਉਹਦਾ, ਤੈਅ ਰਿਸ਼ਤਾ ਕਰੇ ਕਰਕੇ ਤੇ ਪੰਦਰਾਂ ਦਿਨ ਹੋਏ ਸੀਗੇ।
ਰਿਸ਼ਤਾ ਵੀ ਕੀਤਾ ਸੀ।
ਪੰਦਰਾਂ ਦਿਨ ਬਾਅਦ ਤਿਆਰ ਇਹਦਾ ਜਨਮ ਦਿਨ ਸੀਗਾ, ਜਿੱਦਣ ਲਾਈਫ ਕਰਦਾ ਆਇਆ ਵਾ ਉੱਥੋਂ, ਉੱਧਰ ਦੂਏ ਦਿਨ ਉਹਦਾ ਜਨਮ ਦਿਨ ਸੀਗਾ। ਇਹੀ ਆ ਭਾਣਾ ਵਰਤ ਗਿਆ ਆਉਂਦੇ ਨੂੰ, ਇਹ ਕੋਈ ਪਤਾ ਨਹੀਂ।
ਕਿੱਥੇ ਕਿੱਥੇ ਪਰਿਵਾਰ ਦੇ ਵਿੱਚ ਇੱਕ ਜੀ ਹੋਰ ਆਉਣਾ ਸੀ ਤੇ ਹੁਣ ਇੱਕ ਜੀ ਹੋਰ ਚਲਾ ਗਿਆ।
ਹਾਂਜੀ ਹਾਂਜੀ, ਉਹ ਤਾਂ ਸਮਾਂ ਕੋਲੋਂ ਚਲਿਆ ਗਿਆ, ਸਾਡੇ ਸਾਡੇ ਕੋਲੋਂ ਚਲਿਆ ਗਿਆ। ਉਹ ਤਾਂ ਸਾਡਾ ਖਲੋਤਾ ਪੁੱਤ ਸੀਗਾ, ਜਾਣੀ ਸਾਨੂੰ ਇਨਸਾਫ ਕੋਈ ਨਹੀਂ ਮਿਲਿਆ ਨਾ ਪਤਾ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਸਾਨੂੰ ਮਿਲਣਾ ਚਾਹੀਦਾ ਜਿਵੇਂ ਮੇਰੇ ਪੁੱਤ ਨਾਲ ਹੋਈਆਂ ਨੇ। ਇਨਸਾਫ ਹੀ ਅਸੀਂ ਮੰਗਦੇ ਹਾਂ ਵੀ ਸਾਨੂੰ, ਅਸੀਂ ਦੋ ਜੀ ਰਹਿ ਗਏ ਹੁਣ, ਸਾਡੇ ਤਾਂ ਕੋਈ ਹੋਰ ਰਿਹਾ ਹੀ ਨਹੀਂਗਾ, ਮੇਰੇ ਪੁੱਤ ਤੋਂ ਬਗੈਰ ਕੋਈ ਨਹੀਂਗਾ ਮੇਰਾ ਹੁਣ ਦੁਨੀਆ ਤੇ ਰਿਹਾ ਹੈਗਾ। ਮੈਂ ਤਾਂ ਇਨਸਾਫ ਮੰਗਦੀ ਹਾਂ ਵੀ ਮੇਰਾ ਇਨਸਾਫ ਜਿਵੇਂ ਹੁਣ ਹੈਗਾ ਵਾ ਕਰਦਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਅੱਜ ਪੂਰਾ ਪਿੰਡ ਪੁੱਜਿਆ, ਹੋਰ ਖਿਡਾਰੀ ਜਿਹੜੇ ਨਾਲ ਖੇਡਦੇ ਸੀ, ਐਮ ਐਲ ਏ ਸਾਹਿਬ ਵੀ ਪਹੁੰਚੇ, ਕੀ ਕੁਝ ਕਹਿਣਾ ਉਹਨਾਂ ਦਾ?
ਉਹਨਾਂ ਦਾ ਕੁਝ ਕਹਿਣਾ ਹੁਣ ਉਹ ਪਿੰਡ ਦੀ ਯਾਦਗਿਰੀ ਦਾ ਵੀ ਗਰਾਊਂਡ ਬਣਾਇਆ, ਕਹਿੰਦੇ ਜਾਊਗਾ ਉੱਥੇ ਗੇਟ ਬਣ ਜੂਗਾ ਉਹਦੇ ਨਾਂ ਤੇ, ਉਹਦਾ ਨਾਮ ਜਿੰਦਾ ਰੱਖੇ ਬਸ।
ਸੋ ਅੱਜ ਪ੍ਰਦਰਸ਼ਨੀ ਵੀ ਲਗਾਈ ਗਈ, ਜਿਸ ਦੇ ਵਿੱਚ ਉਹਨੇ ਜੋ ਕੁਝ ਮੁਕਾਮ ਹਾਸਲ ਕੀਤੇ, ਟਰੋਫੀਆਂ ਹਾਸਲ ਕੀਤੀਆਂ, ਉਹ ਵੀ ਜਿਹੜੇ ਪ੍ਰਦਰਸ਼ਿਤ ਕੀਤੇ ਗਏ ਨੇ। ਕਿੱਥੋਂ ਕਿੱਥੋਂ ਦੀ ਨੌਜਵਾਨ ਜਿਹੜੇ ਆ ਕੇ ਵੀਰ ਨੂੰ ਸ਼ਰਧਾਂਜਲੀ ਦੇ ਕੇ ਗਏ ਨੇ।
ਹਾਂਜੀ, ਦੇਖੋ ਜੀ, ਇਹ ਬੱਚਾ ਦੂਰ ਤੱਕ ਘੁੰਮਦਾ ਸੀਗਾ ਜੀ ਅਤੇ ਬਹੁਤ ਮੁੰਡਿਆਂ ਨਾਲ ਦੇ ਲਿੰਕ ਬਣ ਗਏ ਜੀ। ਇਸ ਕਰਕੇ ਇਹਨੂੰ ਸ਼ੌਂਕ ਸੀਗਾ ਵੀ ਚਲੋ ਉਹਨੇ ਨਾਮ ਮਿਲਦੇ ਰਹੇ ਇਹਨੂੰ ਜੀ। ਹਾਂਜੀ, ਪਿੰਡ ਦਾ ਨਾਂ ਬਹੁਤ ਰੋਸ਼ਨ ਕੀਤਾ ਬੱਚੇ ਨੇ।
ਹੋਰ ਕੀ ਕੁਝ ਸੁਪਨੇ ਸੀ? ਜਦੋਂ ਬੱਚਾ ਖੇਡ ਖੂਡ ਕੇ ਆਉਂਦਾ ਹੈ, ਕੋਈ ਟਰੋਫੀ ਲੈ ਕੇ ਆਉਂਦਾ ਤਾਂ ਪਰਿਵਾਰ ਦੇ ਨਾਲ ਸਾਂਝਾ ਕਰਦਾ, ਦੇਖੋ ਮੰਮੀ ਡੈਡੀ ਮੈਂ ਆਹ ਲੈ ਕੇ ਆਇਆ, ਅੱਗੇ ਮੇਰੇ ਆਹ ਸੁਪਨੇ ਨੇ, ਮੈਂ ਅੱਗੇ ਆਹ ਕਰਨਾ ਚਾਹੁੰਦਾ। ਕੀ ਕੁਝ ਉਹਦੇ ਸੁਪਨੇ ਸੀ?
ਉਹਨੂੰ ਚਾਅ ਬਹੁਤ ਸੀ ਇਹ ਵੀ ਮੈਂ ਖਿਲਾੜੀ ਹੋਈ ਬਣ ਕੇ ਵੀ ਆਪਦਾ ਨਾਂ ਉੱਚਾ ਰੋਸ਼ਨ ਕਰਾਂ, ਇਦੋਂ ਵੀ ਜ਼ਿਆਦਾ ਉੱਚਾ ਕਰ, ਪਿੰਡ ਦਾ ਪਿੰਡ ਦਾ ਨਾਂ ਰੋਸ਼ਨ ਹੋ ਜਾਵੇ ਮੇਰੇ ਦਾ, ਵੀ ਭੈਣਾਂ ਭਾਈਆਂ ਦਾ ਹੋਵੇ, ਜਿੰਨਾਂ 'ਚ ਮੈਂ ਜਾਂਦਾ ਆਉਣਾ ਵਾਂ, ਸਾਰਿਆਂ ਦਾ ਜਾਣੀ ਸਹਿਯੋਗ ਮੰਗਦਾ ਸੀਗਾ ਸਾਤੋਂ।
ਕਿੰਨੇ ਸਮੇਂ ਬਾਅਦ ਇਸ ਦਾ ਜਨਮ ਹੋਇਆ ਸੀ?
ਅੱਠ ਸਾਲਾਂ ਬਾਅਦ ਹੋਇਆ ਸੀਗਾ ਤੇ ਅੱਠ ਸਾਲਾਂ ਬਾਅਦ ਸਾਨੂੰ ਜਾਣੀ ਉਹ ਪ੍ਰਾਪਤ ਹੋਇਆ ਵਾ, ਇਸ ਦੁਨੀਆ ਤੇ ਹੋਇਆ ਵਾ। ਅੱਠ ਸਾਲਾਂ ਬਾਅਦ ਆਹ ਹੁਣ ਅਠਾਈਵਾਂ ਲੱਗਣਾ ਸੀਗਾ ਅਠਾਈ ਸਾਲਾਂ ਦਾ ਹੋ ਗਿਆ ਸੀ, ਅਠਾਈਵਾਂ ਹੁਣ ਜਾਣੀ ਲੱਗਣਾ ਸੀ, ਸਤਾਈ ਸਾਲਾਂ ਦਾ ਸੀਗਾ।
ਰੱਬ ਨਾਲ ਲੱਗਦਾ ਨਹੀਂ, ਦੁੱਖ ਨਹੀਂ ਲੱਗਦਾ ਵੀ ਜਦੋਂ ਰੱਬ ਨੇ ਪਹਿਲਾਂ ਅੱਠ ਸਾਲ ਬਾਅਦ ਇੱਕ ਜੀਅ ਦਿੱਤਾ, ਇੱਕੋ ਇੱਕ ਪੁੱਤ, ਉਹ ਵੀ ਖੋਹ ਲਿਆ?
ਹੁਣ ਤਾਂ ਲੱਗਦਾ ਹੀ ਹੈ ਹੁਣ ਜੀ, ਹੁਣ ਸਾਨੂੰ ਪਤਾ ਹੀ ਆ ਵੀ ਕੀ ਹੈਗਾ ਵਾ ਦੁੱਖ ਦਾ ਘੜੀ, ਦੁੱਖ ਦੀ ਕਿਹੜੀ ਘੜੀ ਆ ਇਹ ਸਾਡੀ।
ਬਈ ਕੋਈ ਯਾਦਾਂ ਐਸੀਆਂ ਯਾਦਗਾਰ ਪਲ ਜਿਹੜੇ ਭੁਲਾਏ ਨਾ ਜਾ ਸਕਦੇ ਹੋਣ, ਸਾਂਝੇ ਕਰਨਾ ਚਾਹੋ?
ਯਾਦਗਾਰ ਪਲ ਤਾਂ ਜੀ ਬਸ ਕ੍ਰਿਕਟ ਆ, ਜਿੰਨਾ ਸਾਡੇ ਨਾਲ ਜਿੰਨਾ ਟਾਈਮ ਵੀ ਖੇਡਿਆ ਉਹੀ ਯਾਦ ਆਉਂਦੇ ਰਹਿੰਦੇ ਆ ਜੀ। ਗਏ ਹਾਂ ਅਸੀਂ ਟਰੋਫੀਆਂ ਲੈਣ ਕਿਸੇ ਨੂੰ ਉੱਧਰ ਕਮੇਟੀ ਨੂੰ ਦਿੱਤੀਆਂ, ਕਦੇ ਇਹਦੇ ਨਾਲ ਉੱਧਰ ਚਲੇ ਗਏ ਜੀ ਦੂਜੇ ਪਾਸੇ, ਬਸ ਇਹੀ ਯਾਦ ਆਉਣੇ ਆ ਜੀ ਪਲ ਹੋਰ।
ਕਿਵੇਂ ਦਾ ਸੁਭਾਅ ਸੀਗਾ? ਲੜਾਈ ਝਗੜਾ ਵੀ ਕਦੀ ਹੋਇਆ? ਯਾਰਾਂ ਦੋਸਤਾਂ ਦੇ ਵਿੱਚ ਹੋ ਹੀ ਜਾਂਦਾ।
ਸੁਭਾਅ ਤਾਂ ਜੀ ਰੱਬ ਵਰਗਾ ਬੰਦਾ ਸੀਗਾ, ਲੜਾਈ ਝਗੜਾ ਤਾਂ ਕਦੇ ਨਹੀਂ ਸੁਣਿਆ ਜੀ, ਨਾ ਸਾਡੇ ਨਾਲ ਹੋਇਆ ਨਾ ਕਦੇ ਇਹਦਾ ਸੁਣਿਆ ਜੀ। ਜਿਸ ਦਿਨ ਬਸ ਫੋਨ ਆਇਆ ਜੀ ਰਾਜਦੀਪ ਇੱਦਾਂ ਹੋ ਗਿਆ, ਉੱਦਣ ਵੀ ਸ਼ੌਕ ਹੋ ਗਿਆ ਜੀ ਮੈਂ ਤਾਂ। ਫਿਰ ਮੈਂ ਪਿੰਡ ਫੋਨ ਲਾ ਕੇ ਇੱਥੇ ਯਾਰ ਦੋਸਤਾਂ ਨੂੰ ਬਾਕੀਆਂ ਨੂੰ ਪੁੱਛਿਆ, ਫਿਰ ਵੀ ਯਕੀਨ ਨਹੀਂ ਸੀ ਹੋ ਰਿਹਾ ਸੀਗਾ ਜੀ। ਫਿਰ ਬਾਅਦ 'ਚ ਜਦੋਂ ਘਰੇ ਆ ਕੇ ਪਤਾ ਲੱਗਾ ਫਿਰ ਮਾੜਾ ਮੋਟਾ ਹੋਇਆ।
ਸੋ ਕਿਵੇਂ ਪਰਿਵਾਰ ਦੇ ਨਾਲ ਕਿਵੇਂ ਦੇਖਦੇ ਹੋ ਇੱਕ ਇੰਨਾ ਵੱਡਾ ਭਾਣਾ ਜਿਹੜਾ ਵਾਪਰ ਗਿਆ, ਕੱਲਾ ਕੱਲਾ ਮਾਪਿਆਂ ਦਾ ਪੁੱਤ ਜਿਹੜਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ?
ਪਰਿਵਾਰ ਨੂੰ ਤਾਂ ਜੀ ਉਹਦਾ ਵਿਛ ਵਿਛੋੜਾ ਕਦੇ ਨਹੀਂ ਪੂਰਾ ਹੋਣਾ ਜੀ, ਨਾ ਅਸੀਂ ਕਰ ਸਕਦੇ ਹਾਂ। ਉਂਝ ਪਰਿਵਾਰ ਨਾਲ ਖੜ੍ਹੇ ਹਾਂ ਅਸੀਂ, ਬਸ ਜੋ ਉਹਦੀ ਕਮੀ ਪੂਰੀ ਉਹ ਅਸੀਂ ਨਹੀਂ ਕਰ ਸਕਦੇ। ਵੈਸੇ ਪਰਿਵਾਰ ਨੂੰ ਜਦੋਂ ਵੀ ਲੋੜ ਪਈ ਸਾਡੀ, ਅਸੀਂ ਖੜ੍ਹੇ ਹਾਂ ਜੀ ਉਹਨਾਂ ਨਾਲ।
ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਵਿਕਰਮ ਆ ਜੀ ਨਾਮ।
ਕਿਸ ਤਰੀਕੇ ਦੇ ਨਾਲ ਤੁਹਾਡਾ ਰਿਸ਼ਤਾ ਸੀਗਾ ਉਸ ਬਾਈ ਦੇ ਨਾਲ ਅਤੇ ਖੇ ਇਕੱਠੇ ਖੇਡਦੇ ਸੀ, ਕਿੰਨੇ ਸਮੇਂ ਤੋਂ ਖੇਡਦੇ ਆ ਰਹੇ ਸੀ?
ਮੇਰੇ ਤੋਂ ਤਾਂ ਛੋਟਾ ਹੀ ਸੀਗਾ ਉਹ ਅਤੇ ਬਹੁਤ ਵਧੀਆ ਮੁੰਡਾ ਸੀਗਾ ਉਹ, ਉਹਦਾ ਬਹੁਤ ਵਧੀਆ ਨੇਚਰ ਸੀ। ਕਦੇ ਅਸੀਂ ਸੁਣਿਆ ਹੀ ਨਹੀਂ ਕਦੇ ਕਿਸੇ ਨਾਲ ਲੜਾਈ ਲੜੂਈ ਦਾ ਕੋਈ ਇੱਦਾਂ ਸੀਨ ਬਣੀ ਹੋਊਗਾ। ਅਤੇ ਜਦੋਂ ਮਤਲਬ ਮਿਲਣਾ, ਵੀਰਾ ਕਹਿ ਕੇ ਉਹਨੇ ਬੁਲਾਉਣਾ ਵਾ ਹਰੇਕ ਵਾਰੀ। ਅਤੇ ਪਤਾ ਨਹੀਂ ਲਾਸਟ ਵਾ ਆਹੀ ਸਮਝ ਲੱਗੀ ਹੈ, ਇੱਕ ਦਿਨ ਪਹਿਲਾਂ ਹੀ ਮੈਂ ਸਾਨੂੰ ਇੱਥੋਂ ਮਿਲ ਕੇ ਗਿਆ ਵਾ। ਅਸੀਂ ਮਾਨਕਾਲ ਗੇਟ 'ਤੇ ਖੜ੍ਹੇ ਸੀ, ਹੱਥ ਮਾਰ ਕੇ ਗਿਆ, ਵੀਰੇ ਕਿੱਦਾਂ, ਠੀਕ ਆ, ਅਤੇ ਚਲੇ ਗਿਆ। ਅਗਲੇ ਦਿਨ ਹੀ ਪਤਾ ਲੱਗਿਆ ਸਾਨੂੰ ਇੱਦਾਂ ਦਾ ਕੰਮ ਹੋਇਆ। ਟੀਮ ਵਧੀਆ ਸੀ, ਟੀਮ ਦੇ ਵਿੱਚ ਵੀ ਜਾਂਦਾ ਸੀ, ਪੂਰੀ ਸਪੋਰਟ ਕਰਦਾ ਸੀ। ਮੈਂ ਤਾਂ ਕੋਈ ਟੂਰਨਾਮੈਂਟ ਹੋਊਗਾ ਨਹੀਂ ਜਿੱਥੇ ਮੈਂ ਦੇਖਿਆ ਨਹੀਂ, ਸਾਥ ਤੁਰਿਆ ਹੀ ਹੁੰਦਾ ਸੀ ਹਰੇਕ ਵਾਰੀ। ਅਪਡੇਟ ਦਾ ਵੀ ਕੰਮ ਕਰਦਾ ਸੀ, ਲਾਈਵ ਦਾ ਵੀ ਕੰਮ ਕਰਦਾ ਸੀਗਾ। ਬਹੁਤ ਵਧੀਆ ਮੁੰਡਾ ਸੀਗਾ। ਟੀਮ ਨੂੰ ਤਾਂ ਬਹੁਤ ਘਾਟਾ ਉਹਦਾ ਪਊਗਾ ਹੀ ਪਊਗਾ, ਪਰਿਵਾਰ ਨੂੰ ਵੀ ਚਲੋ ਹੈਗਾ ਉਹਦਾ ਘਾਟਾ ਬਹੁਤ ਵਧੀਆ।
ਬਾਈ ਜੀ, ਕੀ ਕਹਿਣਾ ਚਾਹੋਗੇ ਪਰਿਵਾਰ ਦੇ ਨਾਲ ਇੰਨਾ ਵੱਡਾ ਭਾਣਾ ਜਿਹੜਾ ਵਾਪਰ ਗਿਆ?
ਸਭ ਤੋਂ ਪਹਿਲਾਂ ਤਾਂ ਜੀ ਬਹੁਤ ਦੁੱਖ ਦੀ ਘੜੀ ਆ। ਕਹਿੰਦੇ ਜਿਹੜੇ ਬਾਅਦ 'ਚੋਂ ਆ ਕੇ ਪਹਿਲਾਂ ਚਲੇ ਜਾਂਦੇ ਆ, ਜਿਨ੍ਹਾਂ ਨੂੰ ਹੱਥਾਂ ਦੇ ਵਿੱਚ ਪਾਲਿਆ ਹੋਵੇ ਅਤੇ ਹੱਥਾਂ ਦੇ ਵਿੱਚ ਰਹਿ ਜਾਣਾ, ਉਹ ਤੋਂ ਵੱਡਾ ਜਿਹੜਾ ਦੁੱਖ ਨਹੀਂ ਹੋ ਸਕਦਾ। ਕੁਝ ਪਲ ਐਸੇ ਹੁੰਦੇ ਆ, ਜੇ ਤੁਸੀਂ ਅੱਜ ਨੋਟ ਕਰੋ ਵੀ ਉਹ ਤਸਵੀਰ ਲੱਗੀ ਹੋਈ ਆ, ਤਸਵੀਰ ਦੇ ਵਿੱਚ ਉਹੀ ਤਰੀਕ ਦਿਖਾਈ ਗਈ ਆ ਜਿਹੜੀ ਤਰੀਕ ਉਹਦਾ ਜਨਮ ਹੋਇਆ, ਅਤੇ ਜਿਹੜੀ ਤਰੀਕ ਉਹਦੇ ਜਾਣ ਦੀ ਸੀ ਉਹ ਵੀ ਤਰੀਕ ਉਹਦੀ ਉਹੀ ਸੇਮ ਸੀਗੀ। ਕਹਿਣ ਦਾ ਭਾਵ ਆ ਜਿਹੜੀ ਛੇ ਤਰੀਕ ਨੂੰ ਪੈਦਾ ਹੋਇਆ ਅਤੇ ਛੇ ਤਰੀਕ ਹੀ ਉਹਦੇ ਜਾਣ ਦੀ ਤਰੀਕ ਸੀਗੀ। ਅਤੇ ਦੁੱਖ ਦੀ ਘੜੀ ਇਹ ਆ ਵੀ ਮਾਪਿਆਂ ਨੇ ਦੱਸਿਆ ਵੀ ਅੱਠ ਨੌ ਸਾਲ ਬਾਅਦ ਘਰ ਦੇ ਵਿੱਚ ਜਿਹੜਾ ਉਹ ਬੱਚਾ ਪੈਦਾ ਹੋਇਆ ਸੀਗਾ। ਉਹਦੇ ਬਾਪੂ ਜੀ ਦੱਸਦੇ ਵੀ ਜਦੋਂ ਉਹ ਪੈਦਾ ਹੋਇਆ ਸੀ ਇਕੱਠ ਬਹੁਤ ਸੀਗਾ, ਲੋਕ ਕਹਿੰਦੇ ਮੇਲਾ ਲੱਗਿਆ ਹੋਇਆ। ਪਰ ਜੇ ਤੁਸੀਂ ਅੱਜ ਦਾ ਇਕੱਠ ਦੇਖੋ ਤਾਂ ਮੈਂ ਕਹਿੰਦਾ ਵੀ ਪੂਰਾ ਪੰਜਾਬ ਜਿੱਥੇ ਤੱਕ ਉਹਦੇ ਲਿੰਕ ਸੀ, ਜਿੱਥੇ ਤੱਕ ਉਹਨੂੰ ਜਾਣਦੇ ਸੀ। ਮੈਂ ਇੱਕ ਬੁਲਾਰਾ, ਮੈਂ ਰੋਜ਼ ਮਤਲਬ ਟੂਰਨਾਮੈਂਟ 'ਤੇ ਕਮੈਂਟਰੀ ਕਰਦਾ, ਰਾਏਦੀਪ ਇੱਕ ਅਪਡੇਟਰ ਵੀ ਸੀ, ਖਿਡਾਰੀ ਵੀ ਸੀਗਾ। ਜਿਵੇਂ ਕਬੱਡੀ 'ਚ ਅਪਡੇਟਰ ਨੇ, ਕ੍ਰਿਕਟ ਦੇ ਵਿੱਚ ਅਪਡੇਟਰ ਸੀਗਾ। ਜਿਵੇਂ ਕੋਈ ਖਿਡਾਰੀ ਬੈਸਟ ਬਣਦਾ, ਕੋਈ ਟਰੈਕਟਰ ਜਿੱਤਦਾ, ਗੱਡੀ ਜਿੱਤਦਾ, ਅਤੇ ਜਿਹੜੀ ਵੀ ਅਪਡੇਟ ਕਰਦਾ ਸੀ ਰਾਏਦੀਪ, ਉਹਦੇ ਵਿੱਚ ਉਹਦਾ ਇੱਕ ਮੇਨ ਰੋਲ ਹੁੰਦਾ ਸੀਗਾ। ਅਸੀਂ ਪੰਜ ਸੱਤ ਬੰਦੇ ਜਿਹੜੇ ਇੱਕੋ ਇਲਾਕੇ ਨੂੰ ਬਿਲੋਂਗ ਕਰਦੇ ਹਾਂ, ਮੈਂ ਲੁਧਿਆਣੇ ਏਰੀਏ ਨੂੰ ਬਿਲੋਂਗ ਕਰਦਾ, ਉਹ ਲੁਧਿਆਣੇ ਏਰੀਏ ਨੂੰ ਬਿਲੋਂਗ ਕਰਦਾ। ਅਤੇ ਜਿੱਦਾਂ ਕਹਿੰਦੇ ਵੀ ਇੱਕ ਗੱਡੀ ਹੁੰਦੀ ਆ, ਚਾਰ ਟਾਇਰਾਂ 'ਤੇ ਚੱਲਦੀ ਆ, ਪਰ ਜੇ ਗੱਡੀ ਦਾ ਇੱਕ ਵੀ ਟਾਇਰ ਜਿਹੜਾ ਨਿਕਲ ਜਾਵੇ ਤਾਂ ਫਿਰ ਉਹ ਗੱਡੀ ਜਿਹੜੀ ਲੀਹ ਤੋਂ ਹਟ ਜਾਂਦੀ ਆ। ਪਰ ਸਾਡੇ ਲਈ ਅੱਜ ਉਹ ਦਿਨ ਆ ਵੀ ਕਹਿੰਦੇ ਸਾਡੇ ਪਰਿਵਾਰਕ ਮੈਂਬਰ, ਸਾਡੀ ਇੱਕ ਫੈਮਿਲੀ ਆ, ਸਾਰਾ ਗਰਾਊਂਡ ਨਾਲ ਜੁੜੇ, ਹਰ ਇੱਕ ਬੰਦਾ ਇੱਕ ਫੈਮਿਲੀ ਨਾਲ ਜੁੜਿਆ ਹੋਇਆ। ਸਾਡੀ ਫੈਮਿਲੀ 'ਚ ਇੱਕ ਬੰਦਾ ਸਾਡਾ ਚਲਿਆ ਗਿਆ ਅਤੇ ਬਹੁਤ ਦੁੱਖ ਦਾ ਟਾਈਮ ਆ ਇਹ। ਅੱਜ ਕਦੇ ਵੀ ਜਿਹੜਾ ਉਹ ਟਾਈਮ ਭੁਲਾਇਆ ਨਹੀਂ ਜਾ ਸਕਦਾ।
ਸੋ ਕਿੰਨੇ ਕੁ ਮੈਡਲ ਜਿਹੜੇ ਉਹਨਾਂ ਨੇ ਲਿੱਤੇ, ਟਰੋਫੀਆਂ ਜਿੱਤੀਆਂ, ਕਿੱਦਾਂ ਦਾ ਰਿਹਾ ਸਫ਼ਰ?
ਇਹ ਤੁਸੀਂ ਆਪ ਦੇਖ ਸਕਦੇ ਹੋ ਜੀ, ਹਰ ਇੱਕ ਪਿੰਡ ਨਾਲ ਲਿਖਿਆ ਹੋਇਆ, ਹਰ ਇੱਕ ਸਮਾਂ ਨਾਲ ਲਿਖਿਆ, ਤਰੀਕ ਨਾਲ ਲਿਖੀ ਹੋਈ ਆ। ਬੰਦਾ ਕਹਿੰਦਾ ਵੀ ਮੈਂ ਜ਼ਿੰਦਗੀ ਵਿੱਚ ਬਹੁਤ ਕੁਛ ਕਮਾਇਆ, ਕੋਈ ਕਹਿੰਦਾ ਮੈਂ ਗੱਡੀਆਂ ਕਮਾ ਲਈਆਂ, ਕੋਈ ਕਹਿੰਦਾ ਮੈਂ ਧਨ ਦੌਲਤ ਕਮਾ ਲਈ, ਕੋਈ ਕਹਿੰਦਾ ਮੈਂ ਕੋਠੀਆਂ ਪਾ ਲਈਆਂ, ਪਰ ਜਿਹੜੀ ਸਾਡੀ ਅਸਲੀ ਕਮਾਈ ਆ ਉਹ ਤੁਹਾਡੇ ਸਾਹਮਣੇ ਆ। ਤੁਸੀਂ ਦੇਖ ਸਕਦੇ ਹੋ ਵੀ ਕੱਲੀ ਕੱਲੀ ਤਸਵੀਰ ਬੋਲਦੀ ਆ। ਦੇਖੋ, ਇੱਕ ਬੁਲਾਰਾ ਉਹ ਚਲੇ ਜਾਂਦਾ ਅਤੇ ਉਹਦੀ ਆਵਾਜ਼ ਰਹਿ ਜਾਂਦੀ ਆ। ਕੋਈ ਬੰਦਾ ਅਪਡੇਟਰ ਆ, ਉਹਦੀਆਂ ਯਾਦਾਂ ਰਹੇ ਨੇ, ਟਰੋਫੀਆਂ ਦੱਸਦੀਆਂ ਨੇ, ਇਹ ਮੈਡਲ ਦੱਸਦੇ ਨੇ, ਇਹ ਸਾਰੇ ਜਿੰਨੇ ਵੀ ਮੋਮੈਂਟੋ ਬਣੇ ਤੁਹਾਨੂੰ ਦੱਸ ਰਹੇ ਨੇ ਵੀ ਉਹਨੇ ਕੀ ਕੁਛ ਕਮਾਇਆ ਅਤੇ ਕਿੰਨੇ ਕਿੰਨੇ ਪਿੰਡਾਂ ਤੋਂ ਕਮਾਇਆ। ਕੁਝ ਤਸਵੀਰਾਂ ਹਰਿਆਣੇ ਦੀਆਂ ਵੀ ਨੇ, ਹਿਮਾਚਲ ਦੀਆਂ ਵੀ ਨੇ, ਪੰਜਾਬ ਤੋਂ ਬਾਹਰੋਂ ਵੀ ਨੇ। ਤੁਸੀਂ ਦੇਖੋ ਕਿੱਡਾ ਲਿੰਕ। ਅੱਜ ਜਿਹਨੂੰ ਵੀ ਪਤਾ ਲੱਗਿਆ, ਹਰ ਇੱਕ ਬੰਦਾ ਜਿੱਦਾਂ ਵੀ ਦੂਰੋਂ ਨੇੜੋਂ ਚੱਲ ਕੇ ਆਇਆ ਅਤੇ ਉਹ ਟਾਈਮ ਜਿਹੜਾ ਯਾਦ ਆਉਂਦਾ, ਜਿਹੜੇ ਸਾਡੇ ਬੀਤੇ ਹੋਏ ਸਮੇਂ ਆ, ਬੀਤਾ ਹੋਇਆ ਪਲ ਆ, ਉਹਦੀਆਂ ਚੰਗੀਆਂ ਮਿੱਠੀਆਂ ਯਾਦਾਂ ਸਾਡੇ ਨਾਲੋਂ ਵਿਛੜੀਆਂ ਅਤੇ ਹਮੇਸ਼ਾ ਜਿਹੜੀਆਂ ਉਹ ਸਾਡੇ ਦਿਲਾਂ 'ਚ ਰਹਿਣਗੀਆਂ।
ਸਰਪੰਚ ਸਾਹਿਬ, ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋ। ਨਿੱਕੀ ਉਮਰੇ ਇੱਕ ਨੌਜਵਾਨ ਜਿਹੜਾ ਚਲਾ ਗਿਆ, ਇੰਨਾ ਕੁਝ ਇਕੱਠਾ ਕੀਤਾ, ਯਾਦਾਂ ਇਕੱਠੀਆਂ ਕੀਤੀਆਂ, ਮੈਡਲ ਟਰੋਫੀਆਂ ਇਕੱਠੀਆਂ ਕੀਤੀਆਂ, ਕੀ ਕਹਿਣਾ ਚਾਹੋਗੇ?
ਬਹੁਤ ਦੁੱਖ ਦਾ ਸਮਾਂ ਜੀ, ਕਿਉਂਕਿ ਜਦੋਂ ਸਾਨੂੰ ਨਗਰ ਨਿਵਾਸੀਆਂ ਨੂੰ ਇਹ ਖਬਰ ਮਿਲੀ ਕਿ ਰਾਜਦੀਪ ਦੇ ਨਾਲ ਇੱਦਾਂ ਐਕਸੀਡੈਂਟ ਹੋ ਗਿਆ, ਤਾਂ ਸਾਡੇ ਸਾਰਿਆਂ ਦੇ ਲਾ ਲਓ ਵੀ ਜਿਵੇਂ ਜ਼ਮੀਨ ਪੈਰਾਂ ਥੱਲੋਂ ਨਿਕਲੀ, ਕਿਉਂਕਿ ਇੱਕ ਨੌਜਵਾਨ ਦਾ ਜਾਣਾ ਇੱਕ ਪਰਿਵਾਰ ਦਾ ਨਹੀਂ, ਪੂਰੇ ਪਿੰਡ ਦਾ ਘਾਟਾ ਜੀ, ਅਤੇ ਇੱਕ ਚੰਗੀ ਸੋਚ ਦਾ ਚਲੇ ਜਾਣਾ, ਇੱਕ ਚੰਗੀ ਸੋਚ ਦਾ ਚਲੇ ਜਾਣਾ। ਤਾਂ ਅਸੀਂ ਪਰਿਵਾਰ ਨੂੰ ਹਮੇਸ਼ਾ ਤੋਂ ਹੁਣ ਵੀ ਅਸੀਂ ਕਹਿੰਦੇ ਹਾਂ ਕਿ ਉਹ ਆਪਣੇ ਆਪ ਨੂੰ ਇਕੱਲਾ ਨਾ ਸਮਝਣ, ਸਾਰਾ ਪਿੰਡ, ਸਾਰਾ ਨਗਰ ਉਹਨਾਂ ਦੇ ਨਾਲ ਆ। ਅਤੇ ਅਸੀਂ ਰਾਜਦੀਪ ਦੀ ਯਾਦ ਦੇ ਵਿੱਚ ਗਰਾਊਂਡ ਦੇ ਵਿੱਚ ਜਿਹੜਾ ਹੈਗਾ ਇੱਕ ਜਿੰਮ ਬਣਾਵਾਂਗੇ, ਬਿਲਡਿੰਗ ਬਣਾਵਾਂਗੇ, ਤਾਂ ਕਿ ਜੇਕਰ ਸਰੀਰਕ ਤੌਰ 'ਤੇ ਸਾਡਾ ਭਰਾ ਸਾਡੇ 'ਚ ਨਹੀਂ, ਪਰ ਉਹਦਾ ਨਾਮ ਹਮੇਸ਼ਾ ਲਈ ਰਹਿ ਜਾਏ।
ਸੋ ਕੀ ਕਹਿਣਾ ਚਾਹੋਗੇ, ਹੋਰ ਕੀ ਕੁਝ ਮਤਲਬ ਉਸ ਦੀ ਯਾਦ ਜਿਵੇਂ ਤੁਸੀਂ ਦੱਸਿਆ ਕਿ ਰਵੇ, ਉਸ ਦੇ ਲਈ ਹੋਰ ਕੀ ਕੀ ਉਪਰਾਲੇ ਪਿੰਡ ਵਾਸੀਆਂ ਦੇ ਵੱਲੋਂ ਕੀਤੇ ਜਾਣਗੇ?
ਪਿੰਡ ਵਾਸੀਆਂ ਲਈ ਤਾਂ ਇਹ ਆ ਜੀ, ਉਹਦੀ ਯਾਦ 'ਚ ਹਮੇਸ਼ਾ ਦੇਖੋ ਉਹ ਟੂਰਨਾਮੈਂਟ ਕਰਾਉਂਦਾ ਸੀਗਾ, ਪਿੰਡ ਦੀ ਟੀਮ ਦੇ ਵਿੱਚ ਸੀਗਾ, ਅਤੇ ਅਸੀਂ ਸਾਰੇ ਸਮਝਦੇ ਹਾਂ ਅਤੇ ਉਹਦਾ ਜੋ ਬਣਦਾ ਸਤਿਕਾਰ ਹਮੇਸ਼ਾ ਹੀ ਉਹਨੂੰ ਮਿਲੂਗਾ ਜੀ, ਚਾਹੇ ਉਹ ਬਾਬਾ ਸਰਬਦਿਆਲ ਸਪੋਰਟਸ ਕਲੱਬ ਕ੍ਰਿਕਟ ਖੇਡਦੇ ਸਾਡੇ ਬੱਚੇ ਨੇ ਉਹ, ਅਤੇ ਚਾਹੇ ਪੰਚਾਇਤ, ਆਉਣ ਵਾਲੀਆਂ ਪੰਚਾਇਤਾਂ ਵੀ ਇਹ ਚੀਜ਼ ਨੂੰ ਕਦੇ ਨਹੀਂ ਭੁੱਲਣਗੀਆਂ ਕਿ ਇੱਕ ਮਾਂ ਪਿਓ ਤੋਂ ਇਕੱਲਾ ਇਕੱਲਾ ਪੁੱਤ ਗਿਆ ਅਤੇ ਇੱਕ ਲਾਇਕ ਬੱਚਾ ਸੀਗਾ ਜੀ ਬਹੁਤ।
ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਚਰਨਜੀਤ ਸਿੰਘ ਜੀ।
ਕੀ ਲੱਗਦਾ ਸੀ ਰਵੀ ਰਾਏ ਤੁਹਾਡਾ?
ਇਹ ਮੇਰੀ ਮਾਸੀ ਦਾ ਮੁੰਡਾ ਸੀਗਾ ਜੀ।
ਕੀ ਹੋਇਆ ਕੀ ਸੀ, ਕਿਸ ਤਰੀਕੇ ਦੇ ਨਾਲ ਇਹ ਭਾਣਾ ਵਾਪਰਿਆ?
ਇਹ ਅਸਲ 'ਚ ਨਾ ਇਹਦਾ ਬਰਥਡੇ ਸੀਗਾ ਅਤੇ ਆਪਣੇ ਇਹ ਪ੍ਰੋਗਰਾਮ ਜਿ ਮੈਚ ਨੇ ਜਿਹੜੇ ਉਹਨਾਂ ਨੂੰ ਅਪਡੇਟ ਕਰਦਾ ਸੀਗਾ, ਪ੍ਰੋਗਰਾਮ ਵੀ ਕਰਦਾ ਸੀਗਾ ਅਤੇ ਉਹ ਉੱਥੋਂ ਆ ਰਿਹਾ ਸੀਗਾ, ਸ਼ਾਇਦ ਇੱਧਰ ਰੋਸ਼ੀਆਣਾ ਸਾਈਡ ਬਟਾਰੀ ਵੱਲੋਂ ਇਹ ਆ ਰਿਹਾ ਸੀਗਾ ਅਤੇ ਰਸਤੇ 'ਚ ਇਹਦਾ ਐਕਸੀਡੈਂਟ ਹੋ ਗਿਆ। ਜੋ ਜੋ ਪੋਸਟਮਾਰਟਮ ਦੇ ਆਧਾਰ 'ਤੇ ਪਤਾ ਲੱਗਿਆ ਵਾ ਸਾਨੂੰ ਵੀ ਐਕਸੀਡੈਂਟ ਹੋਇਆ, ਕਿਉਂਕਿ ਸਾਨੂੰ ਦੂਜੀ ਸਵੇਰ ਪਤਾ ਲੱਗਿਆ ਵੀ ਉੱਥੇ ਇਹਦੀ ਲਾਸ਼ ਪਈ ਸੀ ਜੀ।
ਸੋ ਕੀ ਕੁਝ ਪ੍ਰਾਪਤੀਆਂ ਜਿਹੜੀਆਂ ਇਸ ਵੀਰ ਨੇ ਕੀਤੀਆਂ ਸੀ?
ਹਾਂਜੀ, ਇਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਦੇਖ ਹੀ ਰਹੇ ਹੋ, ਬਾਏ ਡੇਟ ਬਾਏ ਏਰੀਆ ਦੇ ਥਰੂ ਆ ਸਾਰੇ ਅਵਾਰਡ ਪਏ ਨੇ, ਇਹਦੀਆਂ ਕੱਪ ਪਏ ਨੇ ਅਤੇ ਇਹਨੇ ਹੁਣ ਤੱਕ ਬੜੇ ਇਨਾਮ ਜਿੱਤੇ ਸੀਗੇ ਅਤੇ ਬੜਾ ਜਨੂੰਨੀ ਬੰਦਾ ਸੀਗਾ। ਕ੍ਰਿਕਟ ਪਲੇਅਰ ਤਾਂ ਹਰ ਕੋਈ ਬਣ ਜਾਂਦਾ ਵਾ, ਪਰ ਜੋ ਜਨੂੰਨ ਬਿਨਾਂ ਧੁੱਪ ਦੇਖੇ ਮਈ ਦੇ ਮਹੀਨੇ ਜਿਸ ਤਰ੍ਹਾਂ ਜ਼ਿਆਦਾ ਟੂਰਨਾਮੈਂਟ ਹੁੰਦੇ ਨੇ ਅਪ੍ਰੈਲ ਮਈ 'ਚ, ਠੀਕ ਆ, ਸਰਦੀਆਂ 'ਚ ਜ- ਦਸੰਬਰ ਜਨਵਰੀ 'ਚ ਬਿਨਾਂ ਧੁੰਦ ਦੇਖੇ ਇਹ ਇਹ 'ਚ ਬੜਾ ਜਨੂੰਨੀ ਮੁੰਡਾ ਸੀਗਾ ਜੀ। ਇਹਨੇ ਬੜਾ ਨਾਮ ਖੱਟਿਆ। ਅੱਜ ਤੁਸੀਂ ਦੇਖ ਹੀ ਰਹੇ ਹੋ, ਸੰਸਕਾਰ ਵਾਲੇ ਦਿਨ ਤਾਂ ਇਸ ਤੋਂ ਜ਼ਿਆਦਾ ਇੰਨੀ ਕਰਾਊਡ ਸੀਗੀ, ਪਤਾ ਨਹੀਂ ਕਿੱਥੋਂ ਕਿੱਥੋਂ ਜਦੋਂ ਅਸੀਂ ਕੋਈ ਸਟੇਟਸ ਪਾਉਂਦਾ ਵਾ, ਕਿੱਥੋਂ ਕਿੱਥੋਂ ਫੋਨ ਆਉਂਦੇ ਨੇ ਵੀ ਅੱਛਾ ਇਹ ਤੁਹਾਡਾ ਰਿਸ਼ਤੇਦਾਰ ਸੀਗਾ। ਅਤੇ ਸਾਨੂੰ ਇਸ ਚੀਜ਼ ਦਾ ਚਲੋ ਮਾਣ ਹੋਇਆ। ਚਲੋ ਘਾਟਾ ਤਾਂ ਨਹੀਂ ਪੂਰਾ ਕਦੇ ਹੋ ਸਕਦਾ, ਪਰ ਜਿਸ ਤਰ੍ਹਾਂ ਸਾਨੂੰ ਹੁਣ ਫੋਨ ਆਉਂਦੇ ਨੇ, ਪਤਾ ਲੱਗਿਆ ਵੀ ਇਹਨੇ ਜਿੰਨਾ ਨਾਮ ਖੱਟਿਆ, ਉਸ ਚੀਜ਼ ਦਾ ਸਾਨੂੰ ਮਾਣ ਹੋਇਆ। ਬਾਕੀ ਤੁਸੀਂ ਦੇਖਿਆ ਹੀ ਹੈ ਜਿਸ ਤਰ੍ਹਾਂ ਐਮ ਐਲ ਏ ਸਾਹਿਬਾਨ ਵੀ ਖੁਦ ਆ ਕੇ ਗਏ। ਅਤੇ ਸੋ ਇੱਕ ਮੈਂ ਨਾਲ ਇੱਕ ਹੋਰ ਚੀਜ਼ ਦੱਸਦੇ ਹਾਂ, ਮੈਂ ਇਸ ਮਾਨਕਾਲ ਦੀ ਧਰਤੀ 'ਤੇ ਖੜ੍ਹਾ ਵਾਂ ਜਿੱਥੇ ਜੋ ਕਿ ਸਾਂਝੀਵਾਲ, ਪੂਰੇ ਪੰਜਾਬ ਸਾਂਝੀਵਾਲਤਾ ਦਾ ਪ੍ਰਤੀਕ ਹੈ। ਇੱਥੇ ਹਰ ਧਰਮਾਂ ਦਾ ਇੱਕ ਸਾਂਝਾ ਗੁਰਦੁਆਰਾ ਹੈ ਅਤੇ ਉੱਥੇ ਹੀ ਸਾਂਝੀਵਾਲਤਾ ਦਾ ਇੱਕ ਸੰਦੇਸ਼ ਦਿੰਦੇ ਹੋਏ ਇਸ ਪ- ਪ- ਪਿੰਡ ਦਾ ਅਸੀਂ ਧੰਨਵਾਦੀ ਹਾਂ ਵੀ ਇੰਨਾ ਸਹਿਯੋਗ ਦਿੱਤਾ ਅਤੇ ਇਸ ਬੱਚੇ ਦੇ ਨਾਮ 'ਤੇ ਕੋਈ ਕਹਿੰਦੇ ਨੇ ਜਿੰਮ ਜਾਂ ਕ੍ਰਿਕਟ ਸਟੇਡੀਅਮ ਬਣਾਇਆ ਜਾਏਗਾ ਅਤੇ ਐਮ ਐਲ ਏ ਸਾਹਿਬ ਵੀ ਕੱਲ੍ਹ ਅਨਾਊਂਸ ਕਹਿ ਕੇ ਗਏ ਨੇ ਅਤੇ ਉਸ ਉਹਦੇ ਵਿੱਚ ਹੁਣ ਇਹ ਲੱਗੇ ਹੋਏ ਨੇ। ਚਲੋ ਮਾਂ ਪਿਓ ਨੂੰ ਅਸੀਂ ਇਹਦਾ ਘਾਟਾ ਪੂਰਾ ਨਹੀਂ ਕਰ ਸਕਦੇ ਪੁੱਤ ਦਾ, ਬਟ ਉਹਨਾਂ ਨੂੰ ਇੰਨਾ ਹੀ ਥੋੜ੍ਹਾ ਮਾਣ ਹੈ ਕਿ ਉਸ ਦਾ ਨਾਮ ਜਿੰਦਾ ਰੱਖ ਸਕੀਏ। ਉਹ ਤਾਂ ਚਲੋ ਨਹੀਂ ਰਿਹਾ, ਤਾਂ ਅਸੀਂ ਉਹਦਾ ਨਾਮ ਜਿੰਦਾ ਰੱਖ ਸਕੀਏ ਅਤੇ ਪਿੰਡ ਦਾ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਭਰਾ ਹੀ ਸੀਗੇ, ਬ੍ਰਦਰ ਲੱਗਦੇ ਸੀ ਮੇਰੇ, ਤੇ ਹਮੇਸ਼ਾ ਯਾਦ ਹੀ ਰਹਿਣਗੇ ਸਾਨੂੰ, ਕਦੇ ਭੁੱਲ ਨਹੀਂ ਸਕਦੀ ਮੈਂ।
ਕੀ ਹੋਇਆ ਕੀ ਹਾਦਸਾ ਕਿਵੇਂ ਵਾਪਰਿਆ?
ਐਕਸੀਡੈਂਟ ਹੀ ਕੇਸ ਕਹਿ ਰਹੀ ਹੈ ਪੁਲਿਸ ਤਾਂ। ਬਾਕੀ ਅਸੀਂ ਇਹੀ ਕਹਿੰਦੇ ਹਾਂ ਵੀ ਹਮੇਸ਼ਾ ਬੱਚਿਆਂ ਨੂੰ ਧਿਆਨ ਨਾਲ ਆਓ, ਕੋਈ ਹਾਦਸਾ ਹੋ ਗਿਆ, ਦੇਖੋ ਹੁਣ ਕੁਛ ਵੀ ਨਹੀਂ ਹੋ ਸਕਦਾ ਹੈਗਾ।
ਸਰ, ਬਟ ਐਕਸੀਡੈਂਟ ਕਹਿੰਦੇ ਜ਼ਰੂਰ ਨੇ, ਮਗਰ ਅਸੀਂ ਸ਼ੋਰ ਨਹੀਂ ਹੈਗੇ ਇਸ ਚੀਜ਼ ਵਾਸਤੇ, ਕਿਉਂਕਿ ਜਦੋਂ ਉਹ ਅੱਗੇ ਵੀ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਲਾਈਵ ਕਰਕੇ ਆਉਂਦਾ ਸੀਗਾ, ਕੋਈ ਪ੍ਰੋਬਲਮ ਨਹੀਂ ਸੀਗੀ। ਅਤੇ ਪੰਦਰਾਂ ਸੋਲਾਂ ਦਿਨ ਪਹਿਲਾਂ ਉਹਦਾ ਅ, ਸ਼ਗਨ ਹੋਇਆ ਸੀਗਾ। ਮੈਂ ਉਹਨਾਂ ਦੀ ਭਾਬੀ ਹਾਂ। ਆਲਮਗੀਰ ਸਾਹਿਬ ਅਸੀਂ ਸ਼ਗਨ ਕਰਿਆ ਸੀ। ਅ, ਫ- ਅਕਤੂਬਰ ਦੇ ਵਿੱਚ ਅਸੀਂ ਮੈਰਿਜ ਉਹਦੀ ਉਹਨਾਂ ਦੀ ਪੱਕੀ ਕਰੀ ਸੀਗੀ। ਅਤੇ ਅੱਗੇ ਵੀ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਲਾਈਵ ਕਰਕੇ ਆਉਂਦਾ ਸੀ, ਕਦੇ ਵੀ ਪਰਮਾਤਮਾ ਕਨੀਓ ਐਵੇਂ ਹੋਇਆ ਨਹੀਂ, ਘਰੇ ਵਾਪਸ ਆਉਂਦੇ ਸੀ। ਉਸ ਦਿਨ ਮੰਮਾ ਉਹਦੇ ਘਰੇ ਇਕੱਲੇ ਸੀਗੇ ਅਤੇ ਸਾਡਾ ਘਰ ਥੋੜ੍ਹਾ ਫਰਕ ਦੇ ਨਾਲ ਆ, ਤਾਂ ਚਾਚੀ ਜੀ ਆਏ, ਕਹਿੰਦੇ ਕਿ ਰਵੀ ਘਰੇ ਨਹੀਂ ਆਇਆ ਹੈਗਾ। ਅਤੇ ਜਦੋਂ ਅਸੀਂ ਗਏ ਤਾਂ ਰੌਸੀਆਂ ਪਿੰਡ ਚੱਲੇ ਸੀ, ਰਵਾਨਾ ਹੋਣ ਲੱਗੇ ਅਸੀਂ, ਬਟ ਅਸੀਂ ਜਿਹੜੇ ਅ, ਗਿੱਲਾਂ ਹਾਈਵੇ ਦੇ ਉੱਤੇ ਹੀ ਪਹੁੰਚੇ ਤਾਂ ਉੱਥੇ ਬਹੁਤ ਇਕੱਠ ਹੋਇਆ ਹੋਇਆ ਸੀ। ਜਦੋਂ ਅਸੀਂ ਗਏ ਤਾਂ ਉੱਥੇ ਦੇਖਿਆ ਕਿ ਸੜਕ ਤੋਂ ਦਸ ਕੁ ਫੁੱਟ ਨੀਚੇ ਉਹਨਾਂ ਪਏ ਸੀ, ਡੈੱਡ ਬੋਡੀ ਪਈ ਸੀ ਉਹਨਾਂ ਦੀ। ਬੈਗ ਉਹਦਾ ਕਿਤੇ ਪਿਆ ਸੀ, ਬਾਈਕ ਉਹਦਾ ਕਿਤੇ ਪਿਆ ਸੀਗਾ। ਮਗਰ ਸਾਨੂੰ ਦੇਖਣ ਨੂੰ ਇਹ ਲੱਗਦਾ ਨਹੀਂ ਕਿ ਐਕਸੀਡੈਂਟ ਕੇਸ ਹੈ। ਐਕਸੀਡੈਂਟ ਕੇਸ ਆਪਾਂ ਤਾਂ ਮੰਨੀਏ ਕਿ ਐਕਸੀਡੈਂਟ ਕਰਕੇ ਬੰਦਾ ਰੋਡ ਦੇ ਉੱਤੇ ਹੀ ਹੋਵੇ, ਬਟ ਉਹ ਰੋਡ ਦੇ ਉੱਤੇ ਨਹੀਂ ਸੀ, ਬਹੁਤ ਨੀਵੀਂ ਜਗ੍ਹਾ ਕਣਕ ਕੱਟੀ ਹੋਈ ਸੀ, ਉੱਥੇ ਨੀਚੇ ਪਏ ਸੀਗੇ ਜੀ ਉਹ। ਅਤੇ ਸਾਨੂੰ ਤਾਂ ਵੀ ਜੀ ਮੇਰਾ ਦੇਵਰ ਆ, ਛੋਟੇ ਬੱਚਿਆਂ ਵਰਗਾ ਸੀ। ਜਦੋਂ ਮੇਰੀ ਮੈਰਿਜ ਹੋਈ ਹੈ, ਬਹੁਤ ਛੋਟਾ ਸੀ ਸਾਡੇ ਤੋਂ। ਅਤੇ ਸਾਨੂੰ ਤਾਂ ਸਿਰਫ ਇਹੀ ਹੈਗਾ ਇਨਸਾਫ ਦੀ ਮੰਗ ਅਸੀਂ ਪੁਲਿਸ ਵਾਲੇ ਕੋਲ ਕਰਦੇ ਹਾਂ, ਸਾਰੀ ਪੰਚਾਇਤ ਮੈਂਬਰਾਂ ਨੂੰ ਅਸੀਂ ਕਹਿੰਦੇ ਸਾਡਾ ਸਾਥ ਦਿਓ, ਸਾਨੂੰ ਇਨਸਾਫ ਮਿਲੇ ਕਿ ਬੱਚੇ ਸਾਡੇ ਨਾਲ ਹੋਇਆ ਤਾਂ ਹੋਇਆ ਕੀ ਆ, ਕਿਉਂਕਿ ਇਕਲੌਤਾ ਬੱਚਾ ਸੀ ਮਾਂ ਪਿਓ ਦਾ, ਚਾਚਾ ਜੀ ਸੀ ਸਾਡੇ, ਚਾਚੀ ਜੀ, ਉਹਨਾਂ ਦਾ ਬੁਢੇਪਾ ਸਾਰਾ ਫੋਲ ਹੋ ਗਿਆ। ਹੁਣ ਅਸੀਂ ਗਾਂਹ ਕੀ ਸੋਚੀਏ ਉਹਨਾਂ ਵਾਸਤੇ? ਸਹਾਰਾ ਅਸੀਂ ਜ਼ਰੂਰ ਦੇਵਾਂਗੇ, ਬਟ ਜਿਹੜੀ ਕਮੀ ਉਹਨਾਂ ਦੇ ਬੱਚੇ ਨਾਲ ਕਰਨੀ ਸੀ ਸਾਂਝੀ, ਉਹ ਅਸੀਂ ਨਹੀਂ ਕਰ ਸਕਦੇ ਹੈਗੇ। ਸਿਰਫ ਸਾਨੂੰ ਇਹ ਸਕੂਨ ਮਿਲ ਜਾਏਗਾ ਕਿ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਸਾਡੇ ਬੱਚੇ ਨਾਲ ਹੋਇਆ ਕੀ ਹੈ। ਸਾਨੂੰ ਵੱਧ ਤੋਂ ਵੱਧ ਇਨਸਾਫ ਦੀ ਮੰਗ ਚਾਹੀਦੀ ਹੈ।
ਕੋਈ ਇਸ ਤੋਂ ਪਹਿਲਾਂ ਗੱਲਬਾਤ ਹੋਈ ਹੋਵੇ ਕੁਝ?
ਨਹੀਂ, ਕੁਛ ਵੀ ਨਹੀਂ ਇਸ ਤੋਂ ਬਾਅਦ। ਬਹੁਤ ਚਾਵਾਂ ਲਾਡਾਂ ਨਾਲ ਸਾਨੂੰ ਕਹਿੰਦਾ ਕਿ ਨਹੀਂ, ਕੁਛ ਵੀ ਇਸ ਤਰ੍ਹਾਂ ਦਾ ਕੋਈ, ਹਾਂਜੀ, ਹੈ ਨਹੀਂ ਸੀਗਾ ਸਾਡਾ।
ਕੋਈ ਦੁਸ਼ਮਣੀ ਪਈ ਹੋਵੇ ਕਿਸੇ ਦੇ ਨਾਲ, ਕੋਈ ਲਾਗ ਡਾਟ ਹੋਵੇ, ਕੋਈ ਸ਼ੱਕ ਹੈ ਤੁਹਾਨੂੰ ਕਿਸੇ ਤੇ?
ਸ਼ੱਕ ਦਾ ਜੀ ਕਿਸੇ ਨਾਲ ਲੜਾਈ ਪੜਾਈ ਨਹੀਂ ਕਦੇ ਪਿੰਡ ਵਿੱਚ ਹੋਈ ਹੈਗੀ। ਸਾਰੇ ਭੈਣ ਭਾਈ ਸਾਰੇ ਇਕੱਠੇ ਨੇ। ਕੋਈ ਵੀ ਕਲੱਬ ਮੈਂਬਰ ਵਿੱਚ ਕ੍ਰਿਕਟ ਦਾ ਟੂਰਨਾਮੈਂਟ ਹੁੰਦੇ ਸੀ, ਪਿੰਡ ਨਾਲ ਇਹ ਜਾਂਦਾ ਸੀ, ਆਉਂਦਾ ਸੀ। ਕਦੇ ਅੱਜ ਤੱਕ ਦੋ ਹਜ਼ਾਰ ਪੰਦਰਾਂ ਦੇ ਵਿੱਚ ਖੇਡਾਂ ਤੋਂ ਇਹ ਸ਼ਾਮਲ ਸੀਗਾ। ਜੋਸਫ ਸਕੂਲ 'ਚ ਪੜ੍ਹਦਾ ਸੀ, ਸ਼ੁਰੂ ਤੋਂ ਇੰਟਰਸਟਡ ਸੀਗਾ ਖੇਡਾਂ ਨਾਲ।
ਇੱਕ ਸਰਪੰਚ ਸਾਹਿਬ, ਐਮਐਲਏ ਸਾਹਿਬ ਦੇ ਵੱਲੋਂ ਵੀ ਕੋਈ ਐਲਾਨ ਕੀਤਾ ਗਿਆ ਕਿ ਕ੍ਰਿਕਟ ਅਕੈਡਮੀ ਜਿਹੜੀ ਬਣਾਈ ਜਾਏਗੀ ਪਿੰਡ ਦੇ ਵਿੱਚ?
ਅਕੈਡਮੀ ਸਾਡੇ ਵੈਸੇ ਟੀਮ ਹੈਗੀ ਆ ਜੀ, ਇੱਥੇ ਸਾਡੇ ਸਪੋਰਟਸ ਕਲੱਬ ਹੈਗਾ, ਪਰ ਰਾਜਦੀਪ ਦੀ ਯਾਦ ਦੇ ਵਿੱਚ ਜਿਹੜੀ ਹੈਗੀ ਆ ਗਰਾਊਂਡ ਦੇ ਵਿੱਚ ਬਿਲਡਿੰਗ ਜ਼ਰੂਰ ਬਣਾਈ ਜਾਊਗੀ।
Thank you. Ravi ਰਾਏ, ਜਿਸ ਨੇ ਪਿੰਡ ਮਾਣਕਵਾਲ ਦਾ ਨਾਮ ਰੋਸ਼ਨ ਕੀਤਾ, ਕ੍ਰਿਕਟ ਦੇ ਵਿੱਚ ਚੰਗਾ ਨਾਮ ਕਮਾਇਆ, ਕਾਫੀ ਟਰੋਫੀਆਂ ਜਿਹੜੀਆਂ ਲਿੱਤੀਆਂ, ਸੋ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕਾਫੀ ਸੁਪਨੇ ਸੀਗੇ ਪੁੱਤ ਦੇ। ਪੰਦਰਾਂ ਦਿਨ ਪਹਿਲਾਂ ਜਿਹੜਾ ਪੁੱਤ ਦਾ ਰਿਸ਼ਤਾ ਵੀ ਕੀਤਾ ਸੀ, ਜਿੱਥੇ ਘਰ ਦੇ ਵਿੱਚ ਖੁਸ਼ੀਆਂ ਆਣੀਆਂ ਸੀ, ਜਨਮ ਦਿਨ ਵਾਲੇ ਦਿਨ ਹੀ ਕੇਕ ਕੱਟਣਾ ਸੀ, ਉੱਤੇ ਹੀ ਮਾਤਮ ਦੀ ਜਿਹੜੀ ਹੈ ਖਬਰ ਸੁਣਨ ਨੂੰ ਮਿਲੀ। ਜਿੱਥੇ ਇੱਕ ਸਾਲ ਦੇ ਵਿੱਚ ਇੱਕ ਦਿਨ ਹੁੰਦਾ ਜੋ ਕਾਫੀ ਖੁਸ਼ੀਆਂ ਭਰਾ ਹੁੰਦਾ, ਉਹੀ ਹੁਣ ਦੁੱਖ ਦੇ ਵਿੱਚ ਤਬਦੀਲ ਹੋ ਗਿਆ। ਸੋ ਜਿੱਥੇ ਘਰ ਦੇ ਵਿੱਚ ਨੂੰਹ ਰਾਣੀ ਲੈ ਕੇ ਆਣੀ ਸੀ, ਕੱਲਾ ਕੱਲਾ ਇੱਕ ਪੁੱਤ ਮਾਪਿਆਂ ਦਾ, ਜੋ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਸੋ ਪਰਿਵਾਰਕ ਮੈਂਬਰਾਂ ਦੀ ਮੰਗ ਹੈ ਕਿ ਪਿੰਡ ਦੇ ਵਿੱਚ ਉਸ ਦੇ ਨਾਮ ਦੇ ਉੱਤੇ ਇੱਕ ਯਾਦਗਾਰੀ ਬਣਾਈ ਜਾਵੇ, ਤਾਂ ਕਿ ਉਸ ਨੌਜਵਾਨ ਦਾ, ਜਿਸ ਨੇ ਆਪਣੇ ਪਿੰਡ ਵਾਸੀਆਂ ਵਾਸਤੇ, ਪਿੰਡ ਵਾਸਤੇ ਨਾਮ ਰੋਸ਼ਨ ਕੀਤਾ, ਇੰਨੀ ਮਿਹਨਤ ਕੀਤੀ, ਉਸ ਨੂੰ ਜਿਹੜਾ ਇਨਸਾਫ ਮਿਲ ਸਕੇ।